ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਆਪਾਂ ਪਾਵਨ ਗੁਰਬਾਣੀ ਸ੍ਰੀ ਜਪੁਜੀ ਸਾਹਿਬ ਪਾਵਨ ਗੁਰਬਾਣੀ ਦੀ ਸੰਥਿਆ ਕਰਾਂਗੇ। 16 ਪੌੜੀਆਂ ਦੀ ਸੰਥਿਆ ਪਿਛਲੀਆਂ ਵੀਡੀਓਆਂ ਦੇ ਵਿੱਚ ਆਪ ਜੀਆਂ ਨੇ ਸਰਵਣ ਕਰ ਲਈ ਹੈ। ਇਸ ਤੋਂ ਅੱਗੇ 17ਵੀਂ ਪੌੜੀ ਪ੍ਰਾਰੰਭ ਹੁੰਦੀ ਹੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ। ਗੌਰ ਕਰਨਾ ਸੰਗਤ ਜੀ, ਅਸੰਖ ਪਾਠ ਐੜਾ ਸੱਸੇ ਨੂੰ ਟਿੱਪੀ ਤੇ ਖੱਖਾ ਹੈ। ਕਿਸੇ ਵੀ ਉਚਾਰਨ ਦੇ ਦੁਆਰਾ ਆਪ ਜੀਆਂ ਨੇ ਅਸੰਖ ਨਹੀਂ ਕਰ ਦੇਣਾ, ਉਹਦੇ ਨਾਲ ਪਾਠ ਅਸ਼ੁੱਧ ਹੋ ਜਾਵੇਗਾ, ਕਿਉਂਕਿ ਐੜੇ ਨੂੰ ਕੋਈ ਕੰਨਾ ਨਹੀਂ ਲੱਗਾ ਹੋਇਆ, ਐੜੇ ਨੂੰ ਕੋਈ ਮਾਤਰਾ ਨਹੀਂ ਹੈ। ਸੋ ਇਕੱਠਾ ਪਾਠ ਅਸੰਖ ਕਰਨਾ ਹੈ। ਜਪ ਪਾਠ ਵੀ ਜ਼ਿਆਦਾ ਜ਼ੋਰ ਲਗਾ ਕਰਕੇ ਨਹੀਂ ਕਰਨਾ, ਫਿਰ ਪੱਪੇ ਨੂੰ ਔਂਕੜ ਲੱਗ ਜਾਂਦੀ ਹੈ। ਸੋ ਪੋਲਾ ਜਿਹੜਾ ਉਚਾਰਨ ਜਪ ਕਰਨਾ ਹੈ, ਇੱਥੇ ਪੂਰਨ ਵਿਸ਼ਰਾਮ ਹੈ। ਉਸ ਤੋਂ ਅੱਗੇ ਅਸੰਖ ਭਾਉ, ਭਾਉ ਦੇ ਵਿੱਚ ਵੀ ਭੱਬੇ ਨੂੰ ਕੰਨਾ, ਊੜੇ ਨੂੰ ਔਂਕੜ ਹੈ। ਸੋ ਭਾਉ ਇਸ ਪ੍ਰਕਾਰ ਆਪ ਜੀਆਂ ਨੇ ਕਰਨਾ ਹੈ। ਅਸੰਖ ਪੂਜਾ, ਪੂਜਾ ਦੇ ਵਿੱਚ ਪੱਪੇ ਨੂੰ ਦੁਲੰਕਣਾ ਹਨ। ਸੋ ਉਸੇ ਹੀ ਪ੍ਰਕਾਰ ਪੂਜਾ ਪਾਠ ਕਰਨਾ, ਪੂਰਨ ਵਿਸ਼ਰਾਮ ਲਗਾ ਦੇਣਾ। ਅਸੰਖ ਤਪ ਤਾਉ, ਸੋ ਇਸ ਪ੍ਰਕਾਰ ਆਪ ਜੀਆਂ ਨੇ ਪਾਠ ਕਰਨੇ ਹਨ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੇ ਉਦਾਸ। ਗੌਰ ਕਰਨਾ ਸੰਗਤ ਜੀ, ਅਸੰਖ ਗ੍ਰੰਥ, ਗ੍ਰੰਥ ਦੇ ਵਿੱਚ ਵੇਖੋਗੇ ਰਾਰਾ ਪੂਰਨ ਲੱਗਾ ਹੋਇਆ, ਉੱਪਰ ਟਿੱਪੀ ਹੈ। ਸੋ ਧਿਆਨ ਦੇ ਨਾਲ ਪਾਠ ਗ੍ਰੰਥ ਆਵੇਗਾ, ਪੂਰਨ ਵਿਸ਼ਰਾਮ ਹੈ। ਮੁਖ ਵੇਦ, ਇੱਥੇ ਵਵਾ ਲੱਗਾ ਹੋਇਆ। ਸੋ ਗੁਰਬਾਣੀ ਦੇ ਅੰਦਰ ਦੋ ਪਾਠ ਆਉਂਦੇ ਹਨ, ਇੱਕ ਬੇਦ ਇੱਕ ਵੇਦ ਹੈ। ਸੋ ਵੇਦ ਦੇ ਵਿੱਚ ਵਵਾ ਹੈ, ਵੇਦ ਦੇ ਵਿੱਚ ਬੱਬਾ ਹੈ। ਸੋ ਧਿਆਨ ਦੇ ਨਾਲ ਪਾਠ ਕਰਨਾ। ਇਸ ਤੋਂ ਅੱਗੇ ਅਸੰਖ ਜੋਗ, ਇੱਥੇ ਪੂਰਨ ਵਿਸ਼ਰਾਮ ਹੈ। ਜੋਗ ਦੇ ਵਿੱਚ ਵੀ ਜੱਜਾ ਹੈ, ਸੋ ਕਿਸੇ ਨੇ ਜਈਆ ਨਹੀਂ ਲਾ ਦੇਣਾ। ਮਨ, ਮਨ ਪਾਠ ਵੀ ਜ਼ਿਆਦਾਤਰ ਗਲਤ ਹੋ ਜਾਂਦਾ ਹੈ ਜਦੋਂ ਆਪਾਂ ਨਾ ਨਾ ਲਾ ਦਿੰਦੇ। ਸੋ ਮਨ ਤੇ ਮਨ ਦੇ ਵਿੱਚ ਬਹੁਤ ਫਰਕ ਹੈ।
ਰਹੇ, ਰਹੇ ਪਾਠ ਦੇ ਵਿੱਚ ਦੋ ਹਾਹੇ ਲੱਗੇ ਹਨ ਤੇ ਇਹ ਵੀ ਪਾਠ ਜ਼ਿਆਦਾਤਰ ਆਪਾਂ ਗਲਤ ਕਰ ਦਿੰਦੇ ਹਾਂ। ਪਾਠ ਹੈ ਰਹੇ, ਰਾਰਾ ਹਾਹਾ ਫਿਰ ਹਾਹੇ ਨੂੰ ਸਿਹਾਰੀ, ਸੋ ਪਾਠ ਰਹੇ ਉਦਾਸ। ਇਸ ਪ੍ਰਕਾਰ ਆਪ ਜੀਆਂ ਨੇ ਕਰਨੇ ਹਨ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਇਸ ਤੋਂ ਅੱਗੇ ਅਸੰਖ ਭਗਤ, ਭਗਤ ਦੇ ਵਿੱਚ ਭੱਬਾ ਹੈ, ਸੋ ਕਿਸੇ ਨੇ ਹਿੰਦੀ ਵਾਲਾ ਬਾਲਾ ਕਰਕੇ ਭਗਤ ਨਹੀਂ ਕਰ ਦੇਣਾ। ਸ਼ੁੱਧ ਪਾਠ ਹੈ ਭਗਤ, ਪੂਰਨ ਵਿਸ਼ਰਾਮ ਲਗਾਉਣਾ। ਗੁਣ ਦੇ ਵਿੱਚ ਨਾਣੇ ਦੀ ਆਵਾਜ਼ ਆਵੇ, ਗਿਆਨ ਇੱਥੇ ਨੰਨੇ ਦੀ ਆਵਾਜ਼ ਹੈ। ਵਿਚਾਰ, ਵਿਚਾਰ ਦੇ ਵਿੱਚ ਵੀ ਵਵੇ ਨੂੰ ਪੂਰਨ ਬਿਹਾਰੀ ਲਗਾ ਕਰਕੇ ਆਪ ਜੀਆਂ ਨੇ ਉਚਾਰਨ ਕਰਨੇ ਹਨ। ਫਿਰ ਅਸੰਖ ਸਤੀ, ਸਤੀ ਪਾਠ ਵੀ ਜ਼ਿਆਦਾ ਕਸ ਕਰਕੇ ਨਹੀਂ ਕਰ ਦੇਣਾ, ਫਿਰ ਉਹ ਅੰਕਿਤ ਪਾਠ ਸਤੀ ਹੋ ਜਾਵੇਗਾ, ਸੋ ਉਸ ਪ੍ਰਕਾਰ ਨਹੀਂ ਕਰਨਾ। ਪੋਲਾ ਪਾਠ ਸਤੀ ਹੈ, ਪੂਰਨ ਵਿਸ਼ਰਾਮ ਲਗਾਉਣਾ। ਅਸੰਖ ਦਾਤਾਰ, ਧਿਆਨ ਦੇ ਨਾਲ ਆਪ ਜੀ ਵੇਖੋਗੇ ਨਾ, ਦਾਤਾਰ ਦੇ ਵਿੱਚ ਦੱਦੇ ਨੂੰ ਵੀ ਕੰਨਾ ਹੈ, ਤੱਤੇ ਨੂੰ ਵੀ ਕੰਨਾ ਲੱਗਾ ਹੋਇਆ, ਸੋ ਇਸ ਕਰਕੇ ਜਿਹੜਾ ਪਾਠ ਹੈ ਉਹ ਦਾਤਾਰ ਕਰਨਾ ਹੈ। ਇਸ ਤੋਂ ਅੱਗੇ ਅਸੰਖ ਸੂਰ ਮੋਹ ਭਖ ਸਾਰ, ਅਸੰਖ ਮੋਨ ਲਿਵ ਲਾਏ ਤਾਰ। ਆਪ ਜੀ ਗੌਰ ਦੇ ਨਾਲ ਵੇਖੋਗੇ, ਅਸੰਖ ਸੂਰ, ਸੂਰ ਦੇ ਵਿੱਚ ਦੁਲੈਂਕੜਾ ਹਨ, ਇੱਥੇ ਪੂਰਨ ਵਿਸ਼ਰਾਮ ਹੈ। ਮੋਹ ਭਖ, ਭਖ ਦੇ ਵਿੱਚ ਵੀ ਭੱਬਾ ਤੇ ਖੱਖਾ ਲੱਗਾ ਹੋਇਆ, ਸਾਰ। ਫਿਰ ਅਸੰਖ ਮੋਨ, ਮੋਨ ਦੇ ਵਿੱਚ ਨੰਨਾ ਹੈ, ਸੋ ਨੰਨੇ ਦੀ ਆਵਾਜ਼ ਲਗਾ ਕਰਕੇ ਆਪ ਜੀਆਂ ਨੇ ਪਾਠ ਕਰਨੇ ਹਨ। ਲਿਵ ਲਾਏ ਤਾਰ, ਲਿਵ ਪਾਠ ਲੱਲੇ ਨੂੰ ਸਿਹਾਰੀ ਲਗਾ ਕਰਕੇ ਕਰਨਾ। ਲਾਏ ਦੇ ਵਿੱਚ ਈੜੀ ਨੂੰ ਸਿਹਾਰੀ ਹੈ, ਸੋ ਈੜੀ ਨੂੰ ਸਿਹਾਰੀ ਲਗਾ ਕਰਕੇ ਕਰਨਾ ਹੈ। ਤਾਰ ਦੇ ਵਿੱਚ ਤੱਤਾ ਲੱਗਾ, ਕਿਸੇ ਨੇ ਧੱਦਾ ਨਹੀਂ ਲਾ ਦੇਣਾ। ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਸੰਗਤ ਜੀ, ਕੁਦਰਤ ਕਵਨ ਨਾਣਾ ਲੱਗਾ ਹੋਇਆ, ਪੂਰਨ ਵਿਸ਼ਰਾਮ ਹੈ। ਕਹਾ ਵਿਚਾਰ, ਵਾਰਿਆ ਇੱਥੇ ਰਾਰੇ ਨੂੰ ਸਿਹਾਰੀ ਹੈ ਨਾ, ਇਹ ਨੰਨਾ ਪਾਠ ਮੁਕਤਾ ਹੈ। ਜਾਵਾ ਦੇ ਉੱਪਰ ਪੂਰਨ ਵਿਸ਼ਰਾਮ ਲਗਾ ਦੇਣਾ, ਏਕ ਵਾਰ। ਸੋ ਇਸ ਪ੍ਰਕਾਰ ਆਪ ਜੀਆਂ ਨੇ ਪਾਠ ਕਰਨੇ ਹਨ।
ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੋ ਸੰਗਤ ਜੀ, ਜੋ ਤੁਧ ਭਾਵੈ ਇੱਥੇ ਪੂਰਨ ਵਿਸ਼ਰਾਮ ਹੈ। ਸਾਈ ਪਾਠ ਤੇ ਕਿਸੇ ਨੇ ਬਿੰਦੀ ਨਹੀਂ ਲਾ ਦੇਣੀ। ਭਲੀ ਕਾਰ, ਇਸ ਤੋਂ ਅੱਗੇ ਤੂੰ, ਇੱਥੇ ਥੋੜ੍ਹੀ ਜਿਹੀ ਝਪਕੀ ਹੈ। ਸਦਾ ਸਲਾਮਤ, ਸਦਾ ਪਾਠ ਦੱਦੇ ਦੇ ਨਾਲ ਕਰਨਾ ਹੈ। ਸਲਾਮਤ ਤੇ ਵਿਸ਼ਰਾਮ ਲਗਾਉਣਾ। ਨਿਰੰਕਾਰ ਦੇ ਵਿੱਚ ਰਾਰੇ ਨੂੰ ਸਿਹਾਰੀ ਲਗਾ ਕਰਕੇ ਪਾਠ ਕਰਨੇ ਹਨ। ਤੋ ਸੰਗਤ ਜੀ, ਇਸ ਪ੍ਰਕਾਰ ਦੇ ਨਾਲ ਇਹਨਾਂ ਪਾਠਾਂ ਦਾ ਆਪ ਜੀਆਂ ਨੇ ਜਿਹੜਾ ਸ਼ੁੱਧ ਉਚਾਰਨ ਧਿਆਨ ਦੇ ਵਿੱਚ ਰੱਖ ਕਰਕੇ ਕਰਨਾ ਹੈ। ਇਸ ਤੋਂ ਅੱਗੇ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਸੰਗਤ ਜੀ, ਮੂਰਖ ਪਾਠ ਦੇ ਵਿੱਚ ਮੰਮੇ ਨੂੰ ਦੁਲੈਂਕੜਾ ਹਨ, ਪੂਰਨ ਵਿਸ਼ਰਾਮ ਹੈ। ਅੰਧ ਪਾਠ ਦੇ ਵਿੱਚ ਧੱਦਾ ਲੱਗਾ ਹੋਇਆ, ਸੋ ਐੜੇ ਨੂੰ ਟਿੱਪੀ, ਧੱਦਾ ਪਾਠ ਹੈ, ਅੰਧ ਘੋਰ। ਅਸੰਖ ਚੋਰ ਦੇ ਉੱਪਰ ਪੂਰਨ ਵਿਸ਼ਰਾਮ ਲਗਾ ਦੇਣਾ। ਹਰਾਮ ਖੋਰ, ਇਸ ਪਾਠ ਦੇ ਵਿੱਚ ਥੋੜ੍ਹਾ ਜਿਹਾ ਫਰਕ ਪਾ ਕਰਕੇ ਬੋਲਣਾ ਹੈ। ਅਸੰਖ ਅਮਰ ਕਰ ਜਾਹੇ ਚੋਰ, ਅਸੰਖ ਗਲ ਵੱਢ ਹੱਤਿਆ ਕਮਾਹੇ। ਤੋ ਸੰਗਤ ਜੀ, ਅਸੰਖ ਅਮਰ, ਅਮਰ ਪਾਠ ਦੇ ਵਿੱਚ ਕੋਈ ਮਾਤਰਾ ਨਹੀਂ, ਸੋ ਗੌਰ ਦੇ ਨਾਲ ਕਰਨਾ, ਪੂਰਨ ਵਿਸ਼ਰਾਮ ਹੈ। ਕਰ ਜਾਹੇ, ਜਾਹੇ ਦੇ ਵਿੱਚ ਜੱਜੇ ਨੂੰ ਵੀ ਕੰਨਾ ਹੈ, ਹਾਹੇ ਨੂੰ ਵੀ ਸਿਹਾਰੀ ਹੈ, ਸੋ ਧਿਆਨ ਦੇ ਨਾਲ ਪਾਠ ਕਰਨਾ। ਇਸ ਤੋਂ ਅੱਗੇ ਹੈ ਅਸੰਖ ਗਲ ਵੱਢ, ਵੱਢ ਦੇ ਵਿੱਚ ਢੱਡੇ ਦੀ ਆਵਾਜ਼ ਆਵੇ, ਪੂਰਨ ਵਿਸ਼ਰਾਮ ਲਗਾ ਦੇਣਾ। ਹੱਤਿਆ ਕਮਾਹੇ, ਕਮਾਹੇ ਦੇ ਵਿੱਚ ਵੀ ਅਖੀਰ ਦੇ ਉੱਪਰ ਹਾਹੇ ਨੂੰ ਸਿਹਾਰੀ ਲੱਗੀ ਹੋਈ ਹੈ, ਸੋ ਉਹਦਾ ਵੀ ਖਾਸ ਧਿਆਨ ਰੱਖਣਾ ਹੈ। ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ। ਅਸੰਖ ਪਾਪੀ, ਇੱਥੇ ਪੂਰਨ ਵਿਸ਼ਰਾਮ ਹੈ। ਪਾਪ ਕਰ ਜਾਹੇ, ਜਾਹੇ ਦੇ ਵਿੱਚ ਵੀ ਹਾਹੇ ਨੂੰ ਸਿਹਾਰੀ ਲਗਾ ਕਰਕੇ ਪਾਠ ਕਰਨਾ ਹੈ। ਅਸੰਖ ਕੂੜਿਆਰ, ਇੱਥੇ ਕੱਕੇ ਨੂੰ ਦੁਲੈਂਕੜਾਂ ਹਨ, ਰਾੜੇ ਨੂੰ ਸਿਹਾਰੀ ਹੈ, ਸੋ ਇਹਦਾ ਵੀ ਆਪ ਜੀਆਂ ਨੇ ਧਿਆਨ ਰੱਖ ਕਰਕੇ ਕੂੜਿਆਰ ਪਾਠ ਕਰਨਾ, ਪੂਰਨ ਵਿਸ਼ਰਾਮ ਲਗਾ ਦੇਣਾ। ਫਿਰ ਕੂੜੇ ਫਿਰਾਹੇ, ਕੂੜੇ ਦੇ ਵਿੱਚ ਵੀ ਦੁਲੈਂਕੜਾਂ ਹਨ, ਸੋ ਉਹਦਾ ਵੀ ਧਿਆਨ ਰੱਖਣਾ ਹੈ।
ਅਸੰਖ ਮਲੇਛ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ। ਗੌਰ ਕਰਨਾ ਸੰਗਤ ਜੀ, ਅਸੰਖ ਨਿੰਦਕ, ਨਿੰਦਕ ਦੇ ਵਿੱਚ ਵੀ ਨੰਨੇ ਨੂੰ ਸਿਹਾਰੀ ਉੱਪਰ ਟਿੱਪੀ ਦੀ ਆਵਾਜ਼ ਆਵੇ, ਪੂਰਨ ਵਿਸ਼ਰਾਮ ਹੈ। ਸਿਰ ਕਰਹਿ ਭਾਰ, ਗੌਰ ਕਰਕੇ ਭੱਬੇ ਦੇ ਨਾਲ ਪਾਠ ਕਰਨਾ ਹੈ। ਫਿਰ ਨਾਨਕ ਤੇ ਜਿਹੜਾ ਵਿਸ਼ਰਾਮ ਲਗਾ ਕਰਕੇ ਨੀਚ ਕਹੈ ਵਿਚਾਰ। ਤੋ ਸੰਗਤ ਜੀ, ਸ਼੍ਰੀ ਪਾਵਨ ਗੁਰਬਾਣੀ ਜਪੁਜੀ ਸਾਹਿਬ ਦੇ ਅੰਦਰ ਇਹ ਪਾਠ ਬਹੁਤ ਮਹੱਤਵਪੂਰਨ ਹੈ। ਜ਼ਿਆਦਾਤਰ ਆਪਾਂ ਨਾਨਕ ਸ਼ਬਦ ਦੇ ਨਾਲ ਨੀਚ ਲਾ ਦਿੰਦੇ ਹਾਂ, ਸੋ ਅਰਥਾਂ ਦੇ ਵਿੱਚ ਵੀ ਅਨਰਥ ਹੋ ਜਾਂਦਾ ਹੈ ਤੇ ਸਤਿਗੁਰਾਂ ਤੇ ਸ਼੍ਰੋਮਣੀ ਨਾਮ ਦਾ ਵੀ ਨਿਰਾਦਰ ਹੁੰਦਾ ਹੈ। ਸੋ ਧਿਆਨ ਦੇ ਨਾਲ ਨਾਨਕ ਤੇ ਰੁਕ ਜਾਣਾ ਹੈ। ਨੀਚ ਕਹੈ ਵਿਚਾਰ, ਇਸ ਪ੍ਰਕਾਰ ਪਾਠ ਕਰਨੇ ਹਨ। ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਤੇ ਗੌਰ ਕਰਨਾ ਸੰਗਤ ਜੀ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਪਾਠ ਆਪ ਜੀਆਂ ਨੇ ਉਸੇ ਹੀ ਪ੍ਰਕਾਰ ਕਰਨੇ ਹਨ ਜਿਵੇਂ ਪਿਛਲੀਆਂ ਪੌੜੀਆਂ ਦੇ ਅਖੀਰ ਦੇ ਵਿੱਚ ਇਹ ਸ਼ਬਦ ਆਇਆ ਹੈ। ਇਸ ਤੋਂ ਅੱਗੇ ਅਸੰਖ ਨਾਵ ਅਸੰਖ ਥਾਵ, ਅਗੰਮ ਅਗੰਮ ਅਸੰਖ ਲੋਅ। ਗੌਰ ਕਰਨਾ ਸੰਗਤ ਜੀ, ਅਸੰਖ ਨਾਵ ਅਸੰਖ ਥਾਵ, ਨਾਵ ਤੇ ਥਾਵ ਪਾਠ ਦੇ ਵਿੱਚ ਕੋਈ ਬਿੰਦੀ ਨਹੀਂ ਹੈ, ਸੋ ਆਪ ਜੀਆਂ ਨੇ ਵੀ ਕਿਸੇ ਬਿੰਦੀ ਦੀ ਵਰਤੋਂ ਨਹੀਂ ਕਰਨੀ। ਫਿਰ ਅਗੰਮ ਅਗੰਮ ਦੋ ਵਾਰ ਪਾਠ ਹੈ। ਗੌਰ ਕਰਨਾ ਸੰਗਤ ਜੀ, ਇਹ ਵੀ ਦੋ ਪਾਠ ਆਉਂਦੇ ਹਨ, ਇੱਕ ਆਉਂਦਾ ਹੈ ਅਗੰਮ, ਇੱਕ ਆਉਂਦਾ ਹੈ ਅਗਮ। ਅਗਮ ਪਾਠ ਦੇ ਵਿੱਚ ਕੋਈ ਮਾਤਰਾ ਨਹੀਂ ਹੁੰਦੀ, ਪਰ ਇੱਥੇ ਟਿੱਪੀ ਲੱਗੀ ਹੈ, ਸੋ ਪਾਠ ਅਗੰਮ ਅਗੰਮ ਕਰਕੇ ਪੂਰਨ ਵਿਸ਼ਰਾਮ ਹੈ। ਫਿਰ ਅਸੰਖ ਲੋਭ, ਲੋਭ ਪਾਠ ਦੇ ਵਿੱਚ ਐੜਾ ਹੈ, ਸੋ ਐੜੇ ਦੇ ਸਹਿਤ ਆਪ ਜੀਆਂ ਨੇ ਪਾਠ ਪਹਿਲਾਂ ਲੱਲੇ ਨੂੰ ਹੋੜਾ ਲਗਾ ਕਰਕੇ ਲਾਉਣੀ, ਫਿਰ ਐੜੇ ਮੁਕਤੇ ਦੀ ਆਵਾਜ਼ ਲਗਾ ਕਰਕੇ ਪਾਠ ਲੋਭ ਕਰਨਾ ਹੈ। ਅਸੰਖ ਕਹੇ ਸਿਰ ਭਾਰ ਹੋਏ, ਅਖਰੀ ਨਾਮ ਅਖਰੀ ਸਾਲਾਹ।
ਗੌਰ ਕਰਨਾ ਸੰਗਤ ਜੀ, ਅਸੰਖ ਕਹੇ, ਕਹੇ ਵਿੱਚ ਦੋ ਹਾਹੇ ਹਨ, ਇੱਕ ਹਾਹੇ ਨੂੰ ਸਿਹਾਰੀ ਪੂਰਨ ਵਿਸ਼ਰਾਮ ਹੈ, ਸਿਰ ਭਾਰ ਹੋਏ। ਅਖਰੀ ਨਾਮ, ਨਾਮ ਪਾਠ ਦੇ ਉੱਪਰ ਪੂਰਨ ਵਿਸ਼ਰਾਮ ਹੈ। ਅਖਰੀ ਸਾਲਾਹ, ਸਾਲਾਹ ਦੇ ਵਿੱਚ ਵੀ ਦੋ ਕੰਨੇ ਹਨ, ਸੋ ਧਿਆਨ ਦੇ ਨਾਲ ਪਾਠ ਕਰਨਾ ਹੈ। ਫਿਰ ਇਸ ਤੋਂ ਅੱਗੇ ਅਖਰੀ ਗਿਆਨ ਗੀਤ ਗੁਣ ਗਾਹ, ਅਖਰੀ ਲਿਖਨ ਬੋਲਨ ਬਾਨ। ਤੋ ਸੰਗਤ ਜੀ, ਧਿਆਨ ਦੇ ਨਾਲ ਫਿਰ ਅਖਰੀ ਪਾਠ ਦੇ ਉੱਪਰ ਆਪ ਜੀਆਂ ਨੇ ਪੂਰਨ ਜਿਹੜਾ ਵਿਸ਼ਰਾਮ ਲਗਾ ਦੇਣਾ ਹੈ। ਗਿਆਨ ਗੀਤ ਗੁਣ ਗਾਹ, ਇਸ ਪ੍ਰਕਾਰ ਆਪ ਜੀਆਂ ਨੇ ਜਿਹੜੇ ਇਹ ਸ਼ੁੱਧ ਪਾਠ ਕਰਨੇ ਹਨ। ਅਖਰੀ ਫਿਰ ਇੱਥੇ ਵਿਸ਼ਰਾਮ ਆਵੇਗਾ, ਲਿਖਨ ਬੋਲਣ ਬਾਨ, ਇਸ ਪ੍ਰਕਾਰ ਜਿਹੜਾ ਆਪ ਜੀਆਂ ਨੇ ਇਹ ਸ਼ੁੱਧ ਪਾਠ ਕਰਨੇ ਹਨ। ਅਖਰਾ ਸਿਰ ਸੰਜੋਗ ਵਖਾਨ, ਜਿਨ ਇਹ ਲਿਖੇ ਤਿਸ ਸਿਰ ਨਾਹਿ, ਜਿਵ ਫੁਰਮਾਏ ਤਿਵ ਤਿਵ ਪਾਹਿ। ਗੌਰ ਕਰਨਾ ਸੰਗਤ ਜੀ, ਅਖਰਾ ਸਿਰ ਸੰਜੋਗ ਵਖਾਨ, ਜਿਨ ਇਹ ਈੜੀ ਨੂੰ ਲਾਂ ਹੈ, ਹਾਹੇ ਨੂੰ ਸਿਹਾਰੀ ਹੈ, ਲਿਖੇ ਪਾਠ ਦੇ ਉੱਪਰ ਪੂਰਨ ਵਿਸ਼ਰਾਮ ਹੈ। ਤਿਸ ਸਿਰ ਨਾਹਿ, ਜਿਵ ਫੁਰਮਾਏ, ਇੱਥੇ ਵੀ ਪੂਰਨ ਵਿਸ਼ਰਾਮ ਹੈ। ਤਿਵ ਤਿਵ ਪਾਹਿ। ਜੇਤਾ ਕੀਤਾ ਤੇਤਾ ਨਾਉ, ਵਿਨ ਨਾਵੈ ਨਾਹੀ ਕੋ ਥਾਉ। ਜੇਤਾ ਕੀਤਾ ਪੂਰਨ ਵਿਸ਼ਰਾਮ ਲਗਾਉਣਾ, ਤੇਤਾ ਨਾਉ, ਨਾਉ ਪਾਠ ਦੇ ਵਿੱਚ ਔਂਕੜ ਹੈ, ਵਿਨ ਨਾਣੇ ਦੀ ਆਵਾਜ਼ ਆਵੇ, ਨਾਵੈ ਪੂਰਨ ਵਿਸ਼ਰਾਮ ਲਗਾ ਕਰਕੇ, ਨਾਹੀ ਕੋ ਥਾਉ, ਇਸ ਪ੍ਰਕਾਰ ਕਰਨਾ ਹੈ। ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਪਾਠ ਸੰਗਤ ਜੀ ਉਸੇ ਹੀ ਪ੍ਰਕਾਰ ਕਰਨੇ ਹਨ ਜਿਵੇਂ ਪਿਛਲੀਆਂ ਪੌੜੀਆਂ ਦੇ ਵਿੱਚ ਇਹ ਸ਼ੁੱਧ ਪਾਠ ਅੰਕਿਤ ਆਏ ਹਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰ। ਤਿੰਨ ਪੌੜੀਆਂ ਦੀ ਜਿਹੜੀ ਸੰਥਿਆ ਇਸ ਵੀਡੀਓ ਦੇ ਵਿੱਚ ਆਈ ਹੈ। ਸਤਿਗੁਰੂ ਸੇਵਾ ਲੈਂਦੇ ਰਹੇ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹਾਜ਼ਰੀ ਲਵਾਓ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।